Daily post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਦਲੇ। ਸ਼ੰਭੂ ਬਾਰਡਰ ਦੇ ਉੱਪਰ ਖੜੇ ਆ। ਅੱਜ ਕਿਸਾਨ ਅੰਦੋਲਨ ਦਾ ਬਾਰ੍ਹਵਾਂ ਦਿਨ ਹੈ। ਲਗਾਤਾਰ ਕਿਸਾਨ ਸ਼ੰਭੂ ਦੇ ਉੱਪਰ ਡਟੇ ਹੋਏ ਆ ਤੇ ਜੇਕਰ ਹੁਣ ਕਿਸਾਨਾਂ ਨੂੰ ਸਮਰਥਨ ਦੀ ਗੱਲ ਕਰੀਏ ਤਾਂ ਤਕਰੀਬਨ ਹਰ ਵਰਗ ਤੋਂ ਸਮਰਥਨ ਆ ਜਿਹੜਾ ਮਿਲਦਾ ਹੋਇਆ ਦਿਖਾਈ ਦੇ ਰਿਹਾ। ਤਾਂ ਇੱਥੇ ਲੁਧਿਆਣੇ ਤੋਂ ਵਕੀਲ ਸਾਹਿਬ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਰਵੀ ਚੌਧਰੀ ਹੁਣੀ ਨੇ, ਉਹਨਾਂ ਦੀ ਟੀਮ ਆ ਨਾਲ, ਤੇ ਬਾਈ ਬਲਵਿੰਦਰ ਹੁਣੀ ਵੀ ਨੇ, ਮਨੀਸ਼ ਹੁਣੀ ਨੇ। ਤਾਂ ਵੀਰੇ ਤੁਸੀਂ ਇੱਥੇ ਪਹੁੰਚੇ ਹੋ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹੁੰਦਾ, ਇੱਥੇ ਆਏ ਹੋ ਤੁਸੀਂ, ਵਕੀਲ ਹੋ, ਕੰਮਕਾਰ ਛੱਡ ਕੇ ਆਉਣਾ ਬੜਾ ਔਖਾ ਹੁੰਦਾ ਵਾ।
ਹਾਂ, ਇਹ ਮੇਰਾ ਦੂਜਾ ਗੇੜਾ ਵਾ ਇਸ ਧਰਨੇ ਦਾ।
ਹੂੰ
ਮੈਂ ਲਾਸਟ ਜਦੋਂ ਇੱਥੇ ਹੰਗਾਮਾ ਹੋਇਆ ਸੀਗਾ ਲਾਸਟ, ਤੇ ਉਦੋਂ ਵੀ ਉਸ ਦਿਨ ਮੈਂ ਇੱਥੇ ਹੀ ਸੀਗਾ। ਤੇ ਇਹ ਸਾਡੀ ਸਮਾਜਿਕ, ਮੈਂ ਵਕੀਲ ਹੋਣ ਦੇ ਨਾਲ ਨਾਲ ਮੈਂ ਆਪ ਵੀ ਖੇਤੀ ਕਰਦਾ ਵਾਂ। ਸਾਡੀ ਆਪਣੀ ਜ਼ਮੀਨ ਹੈਗੀ ਹੁਸ਼ਿਆਰਪੁਰ ਦੇ ਵਿੱਚ, ਪਿੰਡ ਡਡੋਚ।
ਜੀ
ਤੇ ਮੇਰਾ ਮੰਨਣਾ ਇਹ ਆ ਕਿ ਇਹ ਜਿਹੜੀਆਂ ਨੀਤੀਆਂ ਲੈ ਕੇ ਆ ਰਹੀ ਹੈ ਸੈਂਟਰ ਦੀ ਗਵਰਨਮੈਂਟ, ਉਹ ਇੱਕ world economic order, new world economic order ਦੀ ਤਰਫ ਆਪਾਂ ਅੱਜ ਵੱਧ ਰਹੇ ਹਾਂ, ਜਿਹੜਾ ਕਿ ਪਹਿਲਾਂ ਹੀ ਬਾਹਰਲੇ ਮੁਲਕਾਂ 'ਚ ਚੱਲਦਾ ਪਿਆ ਤੇ ਉਹਨਾਂ ਦੇ ਕਿਸਾਨ ਅੱਜ ਵੀ ਉੱਥੇ ਧਰਨੇ ਲਾ ਰਹੇ ਆ।
ਜੀ ਜੀ
ਉਸੇ ਵੱਲ ਨੂੰ ਸਾਡਾ ਇਹ ਵਧਾਉਣ ਦੀ ਕੋਸ਼ਿਸ਼ ਆ, ਕਿਉਂਕਿ ਪਿੱਛੇ ਜਿਹੜੇ ਕੈਪੀਟਲਿਸਟ ਨੇ ਉਹਨਾਂ ਦਾ ਪੂਰਾ ਜ਼ੋਰ ਲੱਗਾ ਹੋਇਆ ਸੈਂਟਰਲ ਗਵਰਨਮੈਂਟ ਨੂੰ ਇਹ ਦਿਖਾਉਣ ਲਈ ਕਿ this is the only field, ਇੱਕ ਇਹੀ ਐਗਰੀਕਲਚਰ ਦਾ ਜੋ ਫੀਲਡ ਸੀਗਾ ਬਚਿਆ ਹੋਇਆ ਸੀਗਾ ਹਜੇ ਤੱਕ, ਅਛੂਤਾ ਸੀਗਾ, ਜਿਹਨੂੰ ਹਜੇ ਤੱਕ ਇਹਨਾਂ ਨੇ ਟੱਚ ਨਹੀਂ ਸੀ ਕੀਤਾ, ਕਿਸੇ ਵੀ ਸਰਕਾਰ ਨੇ ਨਹੀਂ ਕੀਤਾ ਅਜੇ ਤੱਕ ਟੱਚ। ਬਟ ਕੈਪੀਟਲਿਸਟ ਨੇ ਦੇਖਿਆ ਕਿ ਇਹ ਤੋਂ ਵੱਡੀ ਮਾਰਕੀਟ ਹੈ ਨਹੀਂ ਕੋਈ, ਇਹ ਤੋਂ ਵੱਡੀ ਮਾਰਕੀਟ ਨਹੀਂ ਮਿਲਣੀ ਪੂਰੇ ਵਰਲਡ ਦੇ ਵਿੱਚ।
ਅੱਛਾ ਜੀ,
ਬਾਹਰ ਹੋ ਚੁੱਕਾ ਵਾ, ਬਾਹਰ ਮੈਕਸਿਮਮ ਤੁਸੀਂ, ਮੈਂ ਕੱਲ ਵੀ ਦੇਖ ਰਿਹਾ ਸੀਗਾ, ਜਿੰਨਾ ਵੀ ਅਮਰੀਕਾ ਦਾ ਮੈਕਸਿਮਮ ਕਰੰਚ ਜਿਹੜਾ ਲੈਂਡ ਦਾ ਵਾ, ਉਹ ਬਿਲ ਗੇਟਸ ਕੋਲ ਆ, ਬਿਲ ਗੇਟਸ ਕੋਲ ਆ ਉਹ ਸਾਰਾ ਜ਼ਿਆਦਾ ਤੋਂ ਜ਼ਿਆਦਾ ਹਿੱਸਾ ਜਿਹੜਾ ਲੈਂਡ ਦਾ ਵਾ।
ਕਾਰਪੋਰੇਟ ਘਰਾਣੇ ਗਿਆ।
ਕਾਰਪੋਰੇਟ ਘਰਾਣੇ ਆ ਬਿਲਕੁਲ, ਹੋਰ ਕੋਈ ਹੈ ਹੀ ਨਹੀਂ ਇਹਨਾਂ ਦੇ ਮਗਰ। ਤੇ ਜੇ ਆਪਾਂ ਜਿਹੜਾ ਮੰਗ ਕਰ ਰਹੇ ਹਾਂ ਕਿ ਇਹ ਕਾਨੂੰਨ ਆਣਗੇ, ਲੋਕਾਂ ਦੇ ਮਨ 'ਚ ਨਾ ਵਹਿਮ ਆ ਕਿ ਯਾਰ ਮਹਿੰਗਾਈ ਬਹੁਤ ਹੋ ਜੂਗੀ।
ਐਮਐਸਪੀ ਦੇ ਲੈ ਕੇ ਨਾ ਬੜਾ ਇੱਕ ਵੀਡੀਓ ਵੀ ਵਾਇਰਲ ਹੁੰਦੀ ਆ ਕਿ ਮਹਿੰਗਾਈ ਵੱਧ ਜਾਣੀ, ਉਹ ਥੋੜਾ ਜਿਹਾ ਸਮਝਾਓ।
ਬਿਲਕੁਲ ਸਰ, ਆਪਾਂ ਇੱਕ ਮੰਨ ਕੇ ਚੱਲਦੇ ਆ ਕਿ ਸਰਕਾਰੀ ਬੰਦੇ ਨੂੰ ਟੀਏ ਡੀਏ ਲੱਗਦੇ ਆ, ਲੱਗਦੇ ਆ ਨਾ, ਉਹਦੀ ਤਨਖਾਹ ਵੱਧਦੀ ਆ। ਮੈਂ ਜਦੋਂ ਦੀ ਮੈਂ ਸੁਰਤ ਸੰਭਾਲੀ ਆ, ਸਾਢੇ ਚੌਦਾਂ ਸੌ ਤੋਂ ਸ਼ੁਰੂ ਕੀਤਾ ਸੀ ਮੈਂ, ਜਦੋਂ ਮੈਂ ਪਹਿਲੀ ਵਾਰ ਦੇਖਿਆ ਸੀ ਕਣਕ ਦੇ ਉੱਤੇ ਐਮਐਸਪੀ ਦਿੰਦੀ। ਅੱਜ ਕਿੰਨੀ ਹੈ? ਸਾਢੇ ਉੱਨੀ ਸੌ ਤੱਕ ਪਹੁੰਚੀ ਆ। ਦੋ ਹਜ਼ਾਰ ਚਾਰ ਚੂਰ ਦੀ ਗੱਲ ਆ ਇਹ ਜਦੋਂ ਮੈਂ ਕਰ ਰਿਹਾ ਵਾਂ, ਤੇ ਅੱਜ ਦੋ ਹਜ਼ਾਰ ਚੌਵੀ ਚੱਲ ਰਿਹਾ ਵਾ। ਸੋ ਇਹ ਮਿਸਕਨਸੈਪਸ਼ਨ ਹੈ ਲੋਕਾਂ ਦੇ ਮਨ 'ਚ ਕਿ ਜੇ ਐਮਐਸਪੀ ਆ ਗਈ ਤੇ ਉਹਦੇ ਨਾਲ ਮਹਿੰਗਾਈ ਵੱਧ ਜੂਗੀ। ਇੱਦਾਂ ਦਾ ਕੋਈ ਕਨਸੈਪਟ ਨਹੀਂ ਹੋਣਾ। ਐਮਐਸਪੀ ਨਾਲ ਸਿਰਫ ਕਿਸਾਨਾਂ ਦੀ ਆਮਦਨੀ ਨਹੀਂ ਵਧਣੀ, ਪ੍ਰਾਈਸਿਸ ਵੀ ਕੰਟਰੋਲ ਹੋਣਗੇ। ਅੱਜ ਦੀ ਡੇਟ ਦੇ ਵਿੱਚ ਆਪਾਂ ਗੰਢੇ ਲੈਂਦੇ ਆ, ਉਹ ਖੇਤਾਂ 'ਚੋਂ ਕਿੰਨੇ ਰੁਪਏ ਚੱਕਦੇ ਆ ਸਾਨੂੰ ਪਤਾ, ਤੇ ਮਾਰਕੀਟ 'ਚ ਜਦੋਂ ਤੱਕ ਆਪਾਂ ਦੁਬਾਰਾ ਲੈਣ ਜਾਂਦੇ ਰਿਟੇਲ ਦੇ ਵਿੱਚ ਸਾਨੂੰ ਪਤਾ ਲੱਗਦਾ ਕੀ ਮਿਲ ਰਿਹਾ ਵਾ। ਆਲੂ ਇੱਕ ਰੁਪਏ, ਇੱਕ ਰੁਪਿਆ ਚੱਕਦੇ ਆ ਆਲੂ, ਜਦੋਂ ਮਰ ਜਾਂਦਾ ਨਾ ਪੂਰਾ ਆਲੂ, ਹਾਂ ਜ਼ਿਆਦਾ ਤੋਂ ਜ਼ਿਆਦਾ ਪੰਜ।
ਜ਼ਿਆਦਾ ਤੋਂ ਜ਼ਿਆਦਾ ਕਹਿੰਦੇ ਪੰਜ, ਜ਼ਿਆਦਾ ਤੋਂ ਜ਼ਿਆਦਾ।
ਅੱਛਾ, ਇਹ ਛੋਟਾ ਜਿਹਾ ਕਨਸੈਪਟ ਆ, ਆਪਾਂ ਜਦੋਂ ਫਸਲ ਹੁੰਦੀ ਆ ਨਾ, ਜੇ ਆਪਾਂ ਕੀ ਕਰਦੇ ਆ, ਜਦੋਂ ਪਹਿਲੀ ਫਸਲ ਨਿਕਲ ਜਾਂਦੀ ਆ, ਜਿਹਨੇ ਜਿਹਨੇ ਅਗੇਤੇ ਲਾ ਦਿੰਦੇ ਆ, ਉਹਦੇ ਨਿਕਲ ਗਏ, ਉਹਦੀ ਵਧੀਆ ਰੇਟ ਪੈ ਜਾਣਾ। ਜਿੱਦਾਂ ਜਿੱਦਾਂ ਦੁਆਬੇ ਦਾ ਆਲੂ ਆਂਦਾ ਵਾ, ਜਲੰਧਰ ਦਾ ਰੇਟ ਮਰ ਜਾਂਦਾ, ਫਿਰ ਆਪਾਂ ਭੱਜਦੇ ਆ ਦਿੱਲੀ ਵੱਲ ਦੀ, ਆਪਣੇ ਉੱਥੋਂ ਕੈਂਟਰ ਭਰ ਭਰ ਕੇ ਆਪਾਂ ਦਿੱਲੀ ਵੱਲ ਨੂੰ ਕੂਚ ਕਰਦੇ ਆ ਕਿ ਹਾਂ, ਉੱਥੇ ਜਾ ਕੇ ਸਾਨੂੰ ਸੌ ਰੁਪਈਆ ਉੱਤੇ ਹੀ ਮਿਲ ਜਾਵੇ ਤਾਂ। ਤੇ ਇਹ ਮਿਸਕਨਸੈਪਸ਼ਨ ਆ। ਇਹ ਇਹ ਜਿਹੜੇ ਲਾਜ਼ ਬਣਨਗੇ, ਇਹਦੇ ਵਿੱਚ ਪ੍ਰਾਈਸ ਕੰਟਰੋਲ ਦਾ ਵੀ ਆਊਗਾ। ਇਹ ਜ਼ਰੂਰੀ ਨਹੀਂ ਹੈਗਾ, ਆਪਾਂ ਖੰਡ ਨੂੰ ਵੀ ਤਾਂ ਕੰਟਰੋਲ ਕਰਦੇ ਆ, ਗੰਢਿਆਂ ਨੂੰ ਵੀ ਹੁਣ ਐਕਸਪੋਰਟ ਸ਼ੁਰੂ ਕੀਤਾ ਸੈਂਟਰ ਗਵਰਨਮੈਂਟ ਨੇ, ਉੱਤੇ ਵੀ ਤਾਂ ਲਾਉਂਦੇ ਆ, ਤਾਂ ਇਹ ਤੇ ਕਿਉਂ ਨਹੀਂ ਹੋ ਸਕਦਾ? ਔਰ ਕੀ ਗੱਲ ਹੋ ਵੀ ਕਹੀ ਗਈ ਹੈ ਇਕੱਤੀ ਫਸਲਾਂ। ਆਪਾਂ ਇਕੱਤੀ ਫਸਲਾਂ ਇਸ ਕਰਕੇ ਮੰਗ ਰਹੇ ਹਾਂ ਕਿਉਂਕਿ ਸਾਰੀਆਂ ਫਸਲਾਂ ਪੰਜਾਬ 'ਚ ਨਹੀਂ ਹੁੰਦੀਆਂ, ਸਾਰੇ ਹਿੰਦੁਸਤਾਨ ਦੀ ਲੜਾਈ ਹੈ ਇਹ।
ਇਹ ਸਾਰਾ ਹੱਕ ਹੈ ਜੀ।
ਸਾਨੂੰ ਇਹ ਪੰਜ ਤੇ ਦੇ ਰਹੇ ਸੀਗੇ, ਆਪਾਂ ਨਹੀਂ ਮੰਨਣੀਆਂ ਕਿਉਂਕਿ ਉਹ ਪੰਜ ਸਿਰਫ ਪੰਜਾਬ ਦੀਆਂ ਨੇ ਜਿਹੜੀਆਂ ਮ- ਦੇ ਰਹੇ ਆ। ਹੁਣ ਹਰਿਆਣੇ ਵਾਲੇ ਕਹਿੰਦੇ ਆ ਕਿ ਸਾਨੂੰ ਜੀ ਅਮੂ- ਆਹ ਜਿਹੜੇ ਆਇਲ ਸੀਡਸ ਆ, ਉੱਥੇ ਉਹ ਗਰੋ ਹੁੰਦਾ ਵਾ। ਗੁਜਰਾਤ ਦੇ ਵਿੱਚ ਕਾਟਨ ਬਹੁਤ ਹੁੰਦੀ ਆ, ਬਲੈਕ ਸੋਇਲ ਆ ਉੱਥੇ ਦੀ, ਮਿੱਟੀ ਦਾ ਵੀ ਫਰਕ ਆ, ਉਹਨਾਂ ਦੀ ਮਿੱਟੀ ਦੇ ਅਕੋਰਡਿੰਗਲੀ ਉਹਨਾਂ ਦੀ ਫਸਲ ਚੱਲਦੀ ਆ। ਸੋ ਇਹ ਗੱਲ ਕਹਿਣੀ ਕਿ ਇਹ ਸਾਰੇ ਹਿੰਦੁਸਤਾਨ ਦੀ ਹੀ ਲੜਾਈ ਆ, ਸਿਰਫ ਪੰਜਾਬ ਵਾਲਿਆਂ ਦੀ ਲੜਾਈ ਨਹੀਂ ਹੈਗੀ। ਤੇ ਕਾਨੂੰਨ ਬਣਨ ਨਾਲ ਸਾਨੂੰ ਮਹਿੰਗਾਈ ਹੋ ਜੂਗੀ, ਇਹ ਮਿਸਕਨਸੈਪਸ਼ਨ ਆ ਲੋਕਾਂ ਦੇ ਮਨ ਦੇ ਵਿੱਚ, ਉਹ ਦੂਰ ਹੋਣੀ ਚਾਹੀਦੀ ਆ। ਇਹ ਬੁੱਧੀਜੀਵੀ ਵਰਗ ਨੂੰ ਅੱਗੇ ਆ ਕੇ ਦੱਸਣਾ ਚਾਹੀਦਾ, ਆਮ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵਾ। ਆਪਾਂ ਉਹੀ ਸੁਣ ਸੁਣ ਕੇ, WhatsApp ਦੇ ਸੁਣ ਕੇ ਜਾਂ ਸੋਸ਼ਲ ਮੀਡੀਆ, ਉਹ ਸਾਰਾ ਕੁਝ ਸਹੀ ਨਹੀਂ ਹੁੰਦਾ।
ਸੋਸ਼ਲ ਮੀਡੀਆ ਵੀਡੀਓ ਦੇਖ ਕੇ।
ਉਹਦੇ ਲਈ ਬੁੱਕਸ ਪੜ੍ਹੋ, books are the best source, ਜਾਂ ਕਿਸੇ ਇੰਟੈਲੈਕਚੁਅਲ ਬੰਦੇ ਨਾਲ ਤੁਸੀਂ ਆਪਣੀ ਸਾਂਝ ਕਰੋ ਸੋਚਾਂ ਨੂੰ, ਤਾਂ ਜਾ ਕੇ ਇਸ ਗੱਲ ਦਾ ਨਿਪਟਾਰਾ ਹੋਣਾ ਵਾ।